ਤੇ ਲੁਧਿਆਣਾ ਸਿਵਲ ਹਸਪਤਾਲ ਦੇ ਵਿੱਚ ਨਿਰੀਖਣ ਦੇ ਲਈ ਪਹੁੰਚੇ ਸਿਹਤ ਮੰਤਰੀ ਮੰਤਰੀ ਬਲਬੀਰ ਸਿੰਘ ਨੇ ਜਿੱਥੇ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ ਹੈ, ਉੱਥੇ ਹੀ ਪੰਜਾਬ ਸਰਕਾਰ ਦੀਆਂ ਕਾਰਗੁਜ਼ਾਰੀਆਂ ਦੀ ਤਾਰੀਫ ਕੀਤੀ ਹੈ। ਕਿਹਾ ਹੈ ਕਿ ਪੰਜਾਬ ਅਜਿਹਾ ਪਹਿਲਾ ਸੂਬਾ ਹੈ ਜਿੱਥੇ ਕਿ ਯੋਗਾ ਕਰਵਾਇਆ ਜਾਂਦਾ ਹੈ। ਜਿਹੜੇ ਲੋਕ ਯੋਗ ਕਰ ਸਰਕਾਰ ਦੀ ਮੰਨਣਗੇ, ਕੱਲ ਉਹਨਾਂ ਨੂੰ ਹਸਪਤਾਲਾਂ ਦੀ ਵੀ ਲੋੜ ਨਹੀਂ ਪਵੇਗੀ। ਉੱਥੇ ਹੀ ਫੰਡਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਭੜਕਦੇ ਹੋਏ ਨਜ਼ਰ ਆਏ ਤਾਂ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਦੇ ਫੰਡ ਰੋਕੇ ਗਏ ਹਨ, ਜੋ ਕਿ ਪਹਿਲਾਂ ਅੱਠ ਹਜ਼ਾਰ ਕਰੋੜ ਸਨ, ਹੁਣ ਇਹ ਵੱਧ ਕੇ ਬਾਰਾਂ ਹਜ਼ਾਰ ਕਰੋੜ ਦੇ ਕਰੀਬ ਹੋ ਚੁੱਕੇ ਨੇ। ਉਹਨਾਂ ਇਹ ਵੀ ਕਿਹਾ ਕਿ ਹੁਣ ਉਹਨਾਂ ਨੇ ਤਿੰਨ ਮੈਂਬਰ ਪਾਰਲੀਮੈਂਟ ਸੰਸਦ ਦੇ ਵਿੱਚ ਪਹੁੰਚ ਚੁੱਕੇ ਨੇ, ਇਸ ਇਸ ਦੀ ਆਵਾਜ਼ ਜਿਹੜੀ ਹੈ ਚੁੱਕਣਗੇ। ਉਹਨਾਂ ਨੇ ਪੰਜਾਬ ਦੇ ਬਾਕੀ ਮੈਂਬਰ ਪਾਰਲੀਮੈਂਟ ਨੂੰ ਵੀ ਪੰਜਾਬ ਦੇ ਹਿੱਤਾਂ ਵਾਸਤੇ ਬੋਲਣ ਦੇ ਲਈ ਕਿਹਾ ਹੈ।
ਰੈਗੂਲਰ ਵਿਜ਼ਿਟਸ ਕਰ ਰਿਹਾ ਜੀ ਮੈਂ। ਵਿੱਚੋਂ ਦੀ ਜਦੋਂ ਇਲੈਕਸ਼ਨਸ ਆ ਗਈਆਂ ਸੀ, ਉਹਦੇ ਵਿੱਚ ਥੋੜਾ ਜਿਹਾ ਗੈਪ ਆਇਆ ਸੀਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਬਹੁਤ ਵਧੀਆ ਮਿਆਰੀ ਸਿਹਤ ਸਹੂਲਤਾਂ, ਵਰਲਡ ਕਲਾਸ ਸਿਹਤ ਸਹੂਲਤਾਂ, ਬਿਲਕੁਲ ਜਿਹੜੀਆਂ managed and funded by the government, ਖਰਚਾ ਸਾਰਾ ਸਰਕਾਰ ਕਰੇਗੀ ਬਟ ਲੋਕਾਂ ਨੂੰ ਬਹੁਤ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ। ਉਹਦੇ ਵਿੱਚ ਜਿਹੜਾ ਤੁਹਾਡਾ ਪ- ਜਿਹੜਾ ਸਿਵਲ ਹਸਪਤਾਲ ਹੈ, ਇਹ ਬਹੁਤ ਵੱਡਾ ਸਿਵਲ ਹਸਪਤਾਲ ਹੈ। ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਕੋਈ ਇਨਫਰਾਸਟ੍ਰਕਚਰ ਦੀਆਂ, ਬਿਲਡਿੰਗ ਦੀਆਂ, ਇਕਵਿਪਮੈਂਟ ਦੀਆਂ, ਸਟਾਫ ਦੀਆਂ, ਮੈਡੀਸਿਨਸ ਦੀਆਂ, ਇਹ ਸਾਰੀਆਂ ਕਮੀਆਂ ਪੂਰੀਆਂ ਕੀਤੀਆਂ ਜਾ ਰਹੀਆਂ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਬਿਲਡਿੰਗ ਦੀ ਰੈਨੋਵੇਸ਼ਨ ਹੋ ਰਹੀ ਹੈ। ਸਾਡੇ ਜਿਹੜੇ ਮਾਨਯੋਗ ਰਾਜ ਸਭਾ ਦੇ ਮੈਂਬਰ ਹੈ ਜੀ ਸੰਜੀਵ ਅਰੋੜਾ ਜੀ, ਉਹਨਾਂ ਨੇ ਜ਼ਿੰਮੇਵਾਰੀ ਲਈ ਆ। ਉਹ ਲੁਧਿਆਣੇ ਨੂੰ ਬਿਲੋਂਗ ਕਰਦੇ ਆ। ਸੋ ਅਸੀਂ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਰੰਗਲੇ ਪੰਜਾਬ ਵਾਸਤੇ ਸਿਹਤ ਔਰ ਸਿੱਖਿਆ ਦੋ ਬਹੁਤ ਚੀਜ਼ਾਂ ਬਹੁਤ ਜ਼ਰੂਰੀ ਹੈ। ਸੋ ਉਸ ਸਬੰਧ ਵਿੱਚ ਮੈਂ ਜਿਹੜੀ ਮੇਰੀ ਵਿਜ਼ਿਟ ਹੈ, ਜਿਹੜੇ ਵੀ ਇੱਥੇ ਗੈਪ ਹੈਗੇ ਆ, ਮੈਂ ਸਾਰਾ ਹਸਪੀਟਲ ਵਿਜ਼ਿਟ ਕਰਾਂਗਾ ਜੀ, ਸਾਰੇ ਵਾਰਡ ਦੇਖਾਂਗਾ, ਐਮਰਜੈਂਸੀ ਦੇਖਾਂਗਾ ਔਰ ਜਿਹੜਾ ਇਹਨਾਂ ਦਾ ਐਮਸੀਐਚ ਵਿੰਗ ਆ ਉਹ ਵੀ ਦੇਖਾਂਗਾ। ਬਹੁਤ ਸਾਰੇ ਜਿਹੜੇ ਇਸ਼ੂਜ਼ ਅਸੀਂ ਰਿਜ਼ੋਲਵ ਕਰ ਚੁੱਕੇ ਹਾਂ, ਜਿਹੜੇ ਰਿਮੇਨਿੰਗ ਇਸ਼ੂਜ਼ ਆ ਮੈਂ ਦੇਖ ਕੇ ਸਾਰੇ ਫਲੈਗ ਕਰਕੇ ਉਹ ਸਾਰੇ ਰਿਜ਼ੋਲਵ ਕਰਾਂਗੇ। ਦਵਾਈਆਂ ਅਸੀਂ ਭੇਜ ਚੁੱਕੇ ਹਾਂ ਜੀ। ਮੈਂ ਮਰੀਜ਼ਾਂ ਨਾਲ ਵੀ ਇੰਟਰੈਕਟ ਕਰਾਂਗਾ। ਦਵਾਈਆਂ ਲੋਕਾਂ ਨੂੰ ਮਿਲ ਰਹੀਆਂ, ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਦਵਾਈਆਂ ਦੇ ਦਿੱਤੀਆਂ, ਪਹਿਲੀ ਵਾਰੀ ਕਿਸੇ ਸਰਕਾਰ ਨੇ ਕੀਤਾ ਜੀ। ਐਕਸ-ਰੇ, ਅਲਟਰਾਸਾਊਂਡ ਮਸ਼ੀਨਾਂ ਅਸੀਂ ਭੇਜ ਦਿੱਤੀਆਂ ਤੇ ਬਹੁਤ ਜਲਦੀ ਤੁਹਾਡੇ ਜਿਹੜਾ ਹੈਗਾ ਇਹਦੇ ਵਿੱਚ ਇਸੇ ਹਸਪੀਟਲ ਦੇ ਵਿੱਚ ਇੰਟੈਂਸਿਵ ਕੇਅਰ ਯੂਨਿਟ, ਜਿੱਥੇ ਲਾਈਫ ਸਪੋਰਟ ਸਿਸਟਮ ਸਾਰਾ ਹੋਏਗਾ। ਸੋ ਪੇਸ਼ੈਂਟਸ ਨੂੰ ਪੀਜੀਆਈ ਰੈਫਰ ਨਹੀਂ ਕਰਨਾ ਪਏਗਾ ਸਾਨੂੰ, ਬਹੁਤ ਰੇਅਰਲੀ ਰੈਫਰ ਕਰਾਂਗੇ। ਲੋਕਲ ਮੈਡੀਕਲ ਕਾਲਜਸ ਨਾਲ ਵੀ ਕੋਲੈਬੋਰੇਟ ਕਰ ਰਹੇ ਹਾਂ ਅਸੀਂ ਤੇ ਸਾਰੀਆਂ ਸਰਵਿਸਿਜ਼ ਇਸੇ ਹਸਪੀਟਲ 'ਚ ਮਿਲਣਗੀਆਂ। ਇਹਦੇ ਨਾਲ ਛੇ ਸਾਡੇ ਕੋਲੇ ਹਸਪੀਟਲ ਹੈਗੇ ਜਿਹਨੂੰ ਅਸੀਂ ਅਰਬਨ ਸੀਐਸਸੀ ਕਹਿੰਦੇ ਹਾਂ, urban community health centre. ਤੀਹ ਬੈੱਡਡ ਹੈਗੇ ਆ, ਬਣੇ ਹੋਏ ਆ, ਇਕਵਿਪਮੈਂਟ ਹੈਗੀ ਆ। ਸੋ ਉਹਨਾਂ ਨੂੰ ਵੀ ਇਹਦੇ ਨਾਲ ਕੰਬਾਈਨ ਕਰਕੇ ਜਿਹੜੀਆਂ ਐਮਸੀਐਚ ਸਰਵਿਸਿਜ਼ ਆ, ਜੇ ਕੋਈ ਡਿਲੀਵਰੀ ਹੋਣੀ ਆ ਉੱਥੇ ਹੋ ਜਾਏ, ਛੋਟਾ ਮੋਟਾ ਆਪਰੇਸ਼ਨ ਉੱਥੇ ਹੋ ਜਾਏ, ਮੇਜਰ ਸਰਜਰੀਜ਼ ਇੱਥੇ ਹੋਇਆ ਕਰਨਗੀਆਂ ਜੀ। ਸੋ ਕੁੱਲ ਮਿਲਾ ਕੇ ਜਿਹੜਾ ਹੈਗਾ ਲੁਧਿਆਣੇ ਦੇ ਲੋਕਾਂ ਨੂੰ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਸਿਹਤ ਸਹੂਲਤਾਂ ਮਿਲਣਗੀਆਂ, ਸਾਡਾ ਜਿਹੜਾ ਪੂਰਾ ਨੈਟਵਰਕ ਹੈ ਉਹਨੂੰ ਮਿਲਾ ਕੇ।